ਆਰ ਬੀ ਆਈ ਨੇ ਲੰਮੇ ਸਮੇਂ ਦੀ ਉਡੀਕ ਤੋਂ ਬਾਅਦ ਪੰਜ ਸਾਲ ਬਾਅਦ ਵਿਆਜ ਦੀਆਂ ਦਰਾਂ ਘਟਾਈਆਂ। ਨਵੇਂ ਗਵਰਨਰ ਸੰਜੇ ਮਲਹੋਤਰਾ ਦੀ ਅਗਵਾਈ ਹੇਠ ਪਹਿਲੀ ਵਾਰ ਰੈਪੋ ਦਰ 'ਚ ਕਟੌਤੀ ਕੀਤੀ ਗਈ। ਇਹਦੇ ਨਾਲ ਘਰ, ਵਾਹਨ ਅਤੇ ਹੋਰ ਕਰਜ਼ਿਆਂ ਦੀਆਂ ਜੋ ਈ ਐਮ ਆਈਜ਼ ਆ, ਮਾਸਿਕ ਕਿਸ਼ਤਾਂ ਨੇ, ਉਹ ਘਟਣ ਦੀ ਸੰਭਾਵਨਾ ਬਣੀ ਹੋਈ ਆ। ਭਾਰਤੀ reserve bank R B I ਨੇ ਮੱਠੇ ਪੈ ਰਹੇ ਅਰਥਚਾਰੇ ਨੂੰ ਹੱਲਾਸ਼ੇਰੀ ਦੇਣ ਦੇ ਮਕਸਦ ਨਾਲ ਕਰੀਬ ਪੰਜ ਸਾਲਾਂ ਮਗਰੋਂ ਰੈਪੋ ਦਰ 'ਚ ਪੱਚੀ ਆਧਾਰੀ ਅੰਕਾਂ ਦੀ ਕਟੌਤੀ ਕੀਤੀ ਹੈ, ਜਿਹਦੇ ਨਾਲ ਘਰ, ਵਾਹਨ ਅਤੇ ਹੋਰ ਕਰਜ਼ਿਆਂ ਦੀਆਂ ਜੋ ਮਾਸਿਕ ਕਿਸ਼ਤਾਂ ਨੇ, ਈ ਐਮ ਆਈ, ਉਹ ਘਟਣ ਦੀ ਸੰਭਾਵਨਾ ਬਣੀ ਹੋਈ ਆ। ਹਾਲਾਂਕਿ ਬੈਂਕਾਂ ਜੋ ਪਹਿਲਾਂ ਹੀ ਕੈਸ਼ ਦੀ ਕਮੀ ਦੇ ਨਾਲ ਜੂਝ ਰਹੀਆਂ ਨੇ ਅਤੇ ਹੋਰ ਵੀ ਉਹਨਾਂ ਦੀਆਂ ਸਮੱਸਿਆਵਾਂ ਨੇ ਬੈਂਕਾਂ ਦੀਆਂ, ਸ਼ਾਇਦ ਇਹਨਾਂ ਸਥਿਤੀਆਂ 'ਚ ਲੱਗਦਾ ਵੀ ਕਰਜ਼ਦਾਰਾਂ ਨੂੰ ਕੋਈ ਰਾਹਤ ਨਾ ਮਿਲੇ। ਆਰ ਬੀ ਆਈ ਦੇ ਨਵੇਂ ਗਵਰਨਰ ਸੰਜੇ ਮਲਹੋਤਰਾ ਦੀ ਅਗਵਾਈ ਹੇਠ ਵਿਆਜ ਦਰਾਂ 'ਚ ਇਹ ਪਹਿਲੀ ਕਟੌਤੀ ਹੋਈ ਆ। ਮੁਦਰਾ ਨੀਤੀ ਕਮੇਟੀ ਐਮ ਪੀ ਸੀ ਵੱਲੋਂ ਸਰਬਸੰਮਤੀ ਨਾਲ ਇਹ ਫੈਸਲੇ ਲੈ ਕੇ ਰੈਪੋ ਰੇਟ ਜੋ ਛੇ ਪੁਆਇੰਟ ਪੰਜ ਤੋਂ ਘਟਾ ਕੇ ਛੇ ਪੁਆਇੰਟ ਦੋ ਪੰਜ ਫੀਸਦ ਕਰ ਦਿੱਤੀ ਗਈ ਆ। R B I governor Sanjay Malhotra ਨੇ ਅਪ੍ਰੈਲ ਪੱਚੀ ਤੋਂ ਸ਼ੁਰੂ ਹੋਣ ਵਾਲੇ ਵਿੱਤੀ ਵਰ੍ਹੇ 'ਚ ਵਿਕਾਸ ਦਰ ਛੇ ਪੁਆਇੰਟ ਸੱਤ ਰਹਿਣ ਦਾ ਅਨੁਮਾਨ ਲਗਾਇਆ, ਜਿਹੜਾ ਪਿਛਲੇ ਸਾਲ ਦੀ ਤੇਈ ਚੌਵੀ ਦੀ ਵਿਕਾਸ ਦਰ ਅੱਠ ਪੁਆਇੰਟ ਦੋ ਨਾਲੋਂ ਕਾਫੀ ਨੀਚੇ ਆ, ਕਾਫੀ ਘੱਟ ਆ। ਆਰ ਬੀ ਆਈ ਨੇ ਮੌਜੂਦਾ ਵਿੱਤੀ ਵਰ੍ਹੇ 'ਚ ਸਰਕਾਰੀ ਅਨੁਮਾਨ ਮੁਤਾਬਕ ਹੀ ਵਿਕਾਸ ਦਰ ਆ ਜਿਹੜੀ ਮੌਜੂਦਾ ਵਰ੍ਹੇ ਦੀ ਵਿਕਾਸ ਦਰ, ਉਹ ਛੇ ਪੁਆਇੰਟ ਚਾਰ ਫੀਸਦ ਰਹਿਣ ਦਾ ਦੀ ਸੰਭਾਵਨਾ ਜਤਾਈ ਆ ਵੀ ਇਹ ਤਾਂ ਉਸੇ ਅਨੁਮਾਨਾਂ ਅਨੁਸਾਰ ਹੀ ਰਹੂਗੀ। ਇਹ ਚਾਰ ਸਾਲ ਦਾ ਸਭ ਤੋਂ ਹੇਠਲਾ ਪੱਧਰ ਆ, ਜੋ ਛੇ ਪੁਆਇੰਟ ਚਾਰ ਫੀਸਦ ਵਿਕਾਸ ਦਰ ਆ, ਉਹ ਪਿਛਲੇ ਚਾਰ ਸਾਲਾਂ ਦਾ ਹੇਠਲਾ ਪੱਧਰ ਆ। ਦ ਜਿਹੜੀ ਇਹ ਆ ਰੈਪੋ ਦਰ ਆ, ਉਹ ਹੈ ਕਿ ਵੀ ਕਮਰਸ਼ੀਅਲ ਬੈਂਕ ਆਪਣੀਆਂ ਫੌਰੀ ਲੋੜਾਂ ਦੀ ਪੂਰਤੀ ਦੇ ਲਈ ਕੇਂਦਰੀ ਬੈਂਕ ਤੋਂ ਕਰਜ਼ਾ ਲੈਂਦੇ ਆ, ਯਾਨੀ ਰੀਪਰਚੇਜ ਰੇਟ ਐਗਰੀਮੈਂਟ ਹੁੰਦਾ ਇਹ। ਮਹਿੰਗਾਈ ਦਰ ਨੂੰ ਕਾਬੂ ਰੱਖਣ ਲਈ ਆਰ ਬੀ ਆਈ ਨੇ ਇਹ ਇਹ ਦਰ ਦੀ ਵਰਤੋਂ ਕਰਦਾ ਗਾ। ਰੈਪੋ ਦਰ ਵੱਧ ਹੋਣ ਦਾ ਮਤਲਬ ਆ ਕਿ ਕਰਜ਼ਿਆਂ ਦੀ ਲਾਗਤ ਵੱਧ ਹੋਊਗੀ, ਯਾਨੀ ਗਾਹਕਾਂ ਨੂੰ ਵੱਧ ਵਿਆਜ 'ਤੇ ਕਰਜ਼ਾ ਮਿਲੂਗਾ।
ਅਤੇ ਜੇ ਰੈਪੋ ਰੇਟ ਘੱਟ ਜਾਂਦਾ ਤਾਂ ਸੰਭਾਵਨਾ ਬਣਦੀ ਹੈ ਵੀ ਇਹਨਾਂ ਕਰਜ਼ਿਆਂ 'ਤੇ ਕਰਜ਼ਦਾਰਾਂ ਨੂੰ ਰਾਹਤ ਮਿਲੂਗੀ। ਮਲਹੋਤਰਾ ਨੇ ਕਿਹਾ ਕਿ ਜੋ ਐਮ ਪੀ ਸੀ ਆ, ਉਹਦੀ ਮੌਜੂਦਾ ਵਿਕਾਸ ਅਤੇ ਮਹਿੰਗਾਈ ਦਰ ਦੇ ਹਾਲਾਤ ਨੂੰ ਧਿਆਨ 'ਚ ਰੱਖਦਿਆਂ ਨਿਰਪੱਖ ਰੁੱਖ ਰੱਖਣ ਦਾ ਫੈਸਲਾ ਲਿਆ ਗਾ। ਕਮੇਟੀ ਵੱਲੋਂ ਅਗਲੀਆਂ ਮੀਟਿੰਗਾਂ 'ਚ ਆਰਥਿਕ ਹਾਲਾਤ ਦੇ ਮੁਲਾਂਕਣ ਮਗਰੋਂ ਫੈਸਲਾ ਲਿਆ ਜਾਊਗਾ। ਇਹ ਲੰਮੇ ਸਮੇਂ 'ਚ ਕੋਈ ਇਹ ਨਹੀਂ ਹੈ ਵੀ ਅਸਥਿਰ ਰਹਿਣਗੀਆਂ ਦਰਾਂ ਇਹ। ਆਰ ਬੀ ਆਈ ਦੇ ਫੈਸਲੇ 'ਤੇ ਸੀਨੀਅਰ ਆਰਥਿਕ ਮਾਹਰ ਰਾਧਿਕਾ ਰਾਓ ਨੇ ਕਿਹਾ ਕਿ ਮਹਿੰਗਾਈ ਦਰ ਦੇ ਟੀਚੇ ਨੂੰ ਲੈ ਕੇ ਨਰਮੀ 'ਤੇ ਜ਼ੋਰ ਦੇਣ ਤੋਂ ਪਤਾ ਲੱਗਦਾ ਕਿ ਨੀਤੀ ਕਮੇਟੀ ਸਮੇਂ-ਸਮੇਂ ਤੋਂ ਮਾਮੂਲੀ ਸਪਲਾਈ ਨਿਰਧਾਰਨ ਅਸਥਿਰਤਾ ਪ੍ਰਤੀ ਜਾਗਰੂਕ ਹੈਗੀ। ਅਗਲੇ ਵਿੱਤੀ ਵਰ੍ਹੇ 'ਚ ਮਹਿੰਗਾਈ ਦਰ ਚਾਰ ਪੁਆਇੰਟ ਦੋ ਫੀਸਦ ਰਹਿਣ ਦਾ ਅਨੁਮਾਨ ਲਗਾਇਆ ਗਿਆ। ਇਸੇ ਤਰ੍ਹਾਂ ਹੀ ਇਸ ਕਮੇਟੀ ਨੇ ਫੈਸਲਾ ਲਿਆ ਕਿ ਵਿੱਤੀ ਲੈਣ ਦੇਣ ਵਿੱਚ ਜੋ ਸਾਇ ਸਾਈਬਰ ਅਪਰਾਧ ਹੁੰਦੇ ਆ, ਉਹ 'ਚ ਸੁਰੱਖਿਆ ਵਧਾਉਣ ਦੇ ਉਪਰਾਲੇ ਕੀਤੇ ਗਏ ਆ, ਜਿਨ੍ਹਾਂ ਤਹਿਤ ਡਿਜੀਟਲ ਫਰਾਡ ਨੂੰ ਘਟਾਇਆ ਜਾਵੇ ਅਤੇ ਆਨਲਾਈਨ ਬੈਂਕਿੰਗ ਵਿੱਚ ਲੋਕਾਂ ਦਾ ਭਰੋਸਾ ਵਧਾਇਆ ਜਾਵੇ। ਸਾਈਬਰ ਅਪਰਾਧ ਵੱਧ ਰਹੇ ਨੇ, ਇਹਦੇ ਮੱਦੇਨਜ਼ਰ ਇਸ ਨੂੰ ਆਰਥਿਕ ਮਾਹਰਾਂ ਨੇ ਸਲਾਹੁਣਯੋਗ ਕਦਮ ਮੰਨਿਆ। ਇਸ ਤੋਂ ਇਲਾਵਾ ਗਵਰਨਰ ਮਲਹੋਤਰਾ ਵੱਲੋਂ ਪ੍ਰਸਾਵ ਪ੍ਰਸਤਾਵਿਤ ਬੈਂਕ ਨੇਮ, ਜਿਹੜੇ ਨਿਯਮ ਇਹ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣੇ ਸੀ, ਉਹਨਾਂ ਨੂੰ ਫਿਲਹਾਲ ਲਾਗੂ ਕਰਨ ਤੋਂ ਰੋਕ ਲਿਆ ਹੈ। ਆਰ ਬੀ ਆਈ ਦੇ ਜਿਹੜੇ ਸਾਵਧਾਨੀ ਪੂਰਵਕ ਤਬਦੀਲੀ ਦੇ ਰੁੱਖ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਵਿੱਤੀ ਸਥਿਰਤਾ ਨੂੰ ਖਤਰੇ ਵਿੱਚ ਪਾਏ ਬਿਨਾਂ ਵਿਕਾਸ ਦੀ ਮੱਠੀ ਪੈ ਰਹੀ ਰਫ਼ਤਾਰ ਨੂੰ ਸਹਾਰਾ ਦੇਣ ਦੀ ਕੋਸ਼ਿਸ਼ ਵਿੱਚ ਹੈ।